ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Doojapunjab ਟੀਵੀ ਦੇ ਨਾਲ। ਅੱਜ ਅਸੀਂ ਪੰਜਾਬ ਦੇ ਖਾਸ ਮੁੱਦਿਆਂ ਉੱਤੇ ਗੱਲਬਾਤ ਕਰਾਂਗੇ। ਅੱਜ ਰਾਹੁਲ ਗਾਂਧੀ ਵੱਲੋਂ ਪੰਜਾਬ ਹੜ੍ਹ ਪ੍ਰਭਾਵਿਤ ਖੇਤਰ ਦਾ ਦੌਰਾ ਕੀਤਾ ਗਿਆ ਅਤੇ ਪਾਕਿਸਤਾਨ ਤੇ ਭਾਰਤ ਦਾ ਕ੍ਰਿਕਟ ਮੈਚ ਹੋਇਆ, ਉਸ ਨੂੰ ਲੈ ਕੇ ਵੀ ਵਿਰੋਧੀ ਪਾਰਟੀਆਂ ਤੇ ਪੰਜਾਬ ਅਤੇ ਪੂਰੇ ਭਾਰਤ ਵਿੱਚ ਜਿਹੜੇ ਲੋਕ ਨੇ ਉਹ ਆਹਮੋ ਸਾਹਮਣੇ ਨੇ ਅਤੇ ਫਿਰ ਭਗਵੰਤ ਮਾਨ ਦੀ ਪੀਸੀ ਹੋਈ ਆ, ਉਸ ਨੂੰ ਲੈ ਕੇ ਵੀ ਅਸੀਂ ਅੱਜ ਗੱਲਬਾਤ ਕਰਾਂਗੇ। ਪੂਰੀ ਗੱਲਬਾਤ ਦੇ ਦੌਰਾਨ ਸਾਡੇ ਵਿੱਚ ਹਾਜ਼ਰ ਹੋਣਗੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ ਜੀ।
ਸਰ, ਰਾਹੁਲ ਗਾਂਧੀ ਵੱਲੋਂ ਅੱਜ ਪੰਜਾਬ ਹੜ੍ਹ ਪ੍ਰਭਾਵਿਤ ਖੇਤਰ ਦਾ ਦੌਰਾ ਕੀਤਾ ਗਿਆ, ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿਸ ਤਰ੍ਹਾਂ ਦੂਜੇ ਜਿਹੜੇ ਹੈ ਲੋਕ ਹੜ੍ਹ ਪੀੜਤਾਂ ਦੇ ਨਾਲ ਆਪਣੀ ਹਮਦਰਦੀ ਜ਼ਾਹਰ ਕਰਨ ਆ ਰਹੇ ਨੇ ਜਾਂ ਉਹਨਾਂ ਦਾ ਹਾਲ ਚਾਲ ਪੁੱਛਣ ਆਉਂਦੇ ਨੇ, ਉਸੇ ਸਿਲਸਿਲੇ ਦੇ ਵਿੱਚ ਰਾਹੁਲ ਗਾਂਧੀ ਵੀ ਪੰਜਾਬ ਆਏ ਹਨ।
ਹੂੰ ਜੀ। ਹੂੰ
ਭਾਵੇਂ ਕਿ ਕਾਫੀ ਦੇਰ ਨਾਲ ਆਏ।
ਹੂੰ
ਜਿਸ ਵੇਲੇ ਇਹ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਸੀਗੇ, ਉਦੋਂ ਉਹ ਕਿਸੇ ਵਿਦੇਸ਼ ਦੌਰੇ 'ਤੇ ਸੀਗੇ ਅਤੇ ਇਹ ਸੁਰਖੀਆਂ ਵੀ ਬਣੀਆਂ।
ਜੀ। ਹੂੰ ਜੀ।
ਇਹ ਗੱਲ ਕਾਫੀ ਚਰਚਾ ਦੇ ਵਿੱਚ ਵੀ ਆਈ ਕਿ ਪ੍ਰਧਾਨ ਮੰਤਰੀ ਵੀ ਵਿਦੇਸ਼ ਦੌਰੇ 'ਤੇ ਨੇ ਅਤੇ ਲੀਡਰ ਆਫ ਆਪੋਜੀਸ਼ਨ ਵੀ ਵਿਦੇਸ਼ ਦੌਰੇ 'ਤੇ ਨੇ।
ਹੂੰ
ਸੋ ਅੱਜ ਉਹ ਮਹੀਨੇ ਤੋਂ ਵੀ ਉੱਤੇ ਸਮਾਂ ਹੋ ਗਿਆ ਫਲੱਡ ਨੂੰ ਅਤੇ ਹੁਣ ਕਾਫੀ ਡਾਊਨ ਵੀ ਚਲਾ ਗਿਆ ਪਾਣੀ ਅਤੇ ਹੁਣ ਹਜੇ ਦੂਜੇ ਤਰ੍ਹਾਂ ਦੇ ਜਿਹੜੇ ਕਾਰਜ ਹੈ ਉੱਥੇ ਸ਼ੁਰੂ ਹੋ ਚੁੱਕੇ ਹੈ।
ਜੀ। ਹੂੰ ਹੂੰ
ਸੋ ਉਸ ਦੌਰਾਨ ਉਹ ਪਹੁੰਚੇ ਹੈ ਅਤੇ ਉਹਦੇ 'ਚ ਜਿਹੜੀ ਕਾਂਗਰਸ ਦੀ ਦਲੀਲ ਉਹਨਾਂ ਦੀ ਦੇਰੀ ਆਉਣ ਦੀ ਇਹ ਸੀ ਕਿ ਉਹ ਇਸ ਕਰਕੇ ਦੇਰੀ ਨਾਲ ਆਏ ਕਿਉਂਕਿ ਹੁਣ ਪਹਿਲਾਂ ਜਿਹੜਾ ਇੱਕ ਲੋਕਾਂ ਨੂੰ ਇਮੀਡੀਏਟਲੀ ਜਿਹੜੀ ਲੋੜ ਸੀ, ਉਸ ਵਾਸਤੇ ਸੰਸਥਾਵਾਂ ਲੱਗੀਆਂ ਹੋਈਆਂ ਸੀ ਅਤੇ ਉਦੋਂ ਕਿਹਾ ਜਾ ਰਿਹਾ ਸੀਗਾ ਕਿ ਅਜੇ ਜਿਹੜਾ ਹੈ ਜਦੋਂ ਪਾਣੀ ਉਤਰ ਗਿਆ ਉਦੋਂ ਅਸਲੀ ਸਮੱਸਿਆਵਾਂ ਦਾ ਜਿਹੜਾ ਹੈ ਪਤਾ ਲੱਗੇਗਾ।
ਜੀ। ਹੂੰ ਬਿਲਕੁਲ।
ਸੋ ਪਾਣੀ ਹੁਣ ਥੱਲੇ ਚਲਿਆ ਗਿਆ, ਹੁਣ ਕਿਸਾਨਾਂ ਦੇ ਅਸਲੀ ਜਿਹੜਾ ਮੁੜ ਵਸੇਵੇ ਦੀ ਜਿਹੜੀ ਪ੍ਰਕਿਰਿਆ ਹੈ ਉਹ ਸ਼ੁਰੂ ਹੋਣੀ ਹੈ।
ਹੂੰ ਜੀ।
ਸੋ ਰਾਹੁਲ ਗਾਂਧੀ ਉਸੇ ਹਿਸਾਬ ਦੇ ਨਾਲ ਪੰਜਾਬ ਦੇ ਵਿੱਚ ਆਏ ਹੈ ਅਤੇ ਪਹਿਲਾਂ ਉਹ <clears throat> Gurdaspur ਦੇ ਏਰੀਏ ਦੇ ਵਿੱਚ ਗਏ, ਉਸ ਤੋਂ ਬਾਅਦ ਉਹਨਾਂ ਨੇ ਰਾਵੀ ਦਾ ਜਿਹੜਾ ਮਖੌੜਾ ਪੱਤਣ ਹੈ ਉੱਥੇ ਜਿਹੜੇ ਰਾਵੀ ਪਾਰਲੇ ਕੁਛ ਪਿੰਡ ਨੇ, ਉਹਨਾਂ ਲੋਕਾਂ ਨੂੰ ਉਹਨਾਂ ਨੇ ਮਿਲਣਾ ਸੀਗਾ।
ਹੂੰ ਜੀ। ਜੀ। ਹੂੰ ਹੂੰ ਜੀ।
ਸੋ ਉੱਥੇ ਜਿਹੜਾ ਹੈ ਪਰ ਉਹਨਾਂ ਨੂੰ ਉਹਨਾਂ ਦੇ ਪਿੰਡਾਂ ਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਨਹੀਂ ਜਾਣ ਦਿੱਤਾ।
ਹੂੰ
ਉਹਨਾਂ ਵੱਲੋਂ ਸਿਕਿਉਰਿਟੀ ਦਾ ਜਿਹੜਾ ਹੈ ਮਾਮਲਾ ਦੱਸਿਆ ਜਾ ਰਿਹਾ ਸੀਗਾ, ਪਰ ਇਹਨੂੰ ਲੈ ਕੇ ਕਾਂਗਰਸ ਪਾਰਟੀ ਨੇ ਕਾਫੀ ਤਿੱਖਾ ਵਿਰੋਧ ਵੀ ਕੀਤਾ ਔਰ ਉੱਥੇ ਜਿਹੜੇ ਵਿਜ਼ੂਅਲਸ ਸਾਹਮਣੇ ਆ ਰਹੇ ਆ ਉਹਦੇ ਉੱਥੇ ਕਾਫੀ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਨਾਲ ਰਾਹੁਲ ਗਾਂਧੀ ਔਰ ਕਾਂਗਰਸ ਆਗੂਆਂ ਦੀ ਤਿੱਖੀ ਤਕਰਾਰਬਾਜ਼ੀ ਵੀ ਹੁੰਦੀ ਨਜ਼ਰ ਆ ਰਹੀ ਹੈ।
ਜੀ। ਜੀ। ਹੂੰ ਜੀ।
ਸੋ ਇੱਕ ਤਰ੍ਹਾਂ ਦੇ ਨਾਲ ਉਹ ਥੋੜ੍ਹਾ ਬਹੁਤਾ ਜਿਹੜਾ ਇੱਕ ਹਾਈ ਵੋਲਟੇਜ ਡਰਾਮਾ ਉਹ ਵੀ ਦੇਖਣ ਨੂੰ ਮਿਲਿਆ।
ਹੂੰ ਜੀ।
ਸੋ ਰਾਹੁਲ ਗਾਂਧੀ ਦੇ ਨਾਲ ਨੇ ਜਿਨ੍ਹਾਂ ਕਿਸਾਨਾਂ ਦੇ ਨਾਲ ਪਹਿਲਾਂ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਉਹਨਾਂ ਦਾ ਜਿਹੜਾ ਜਿਸ ਤਰੀਕੇ ਦੇ ਨਾਲ ਫਸਲਾਂ ਡੁੱਬੀਆਂ, ਕਿ ਆਮ ਤੌਰ ਤੇ ਹੁੰਦਾ ਕੀ ਹੈ ਕਿ ਵੀ ਇੱਕ ਕਿਸਾਨ ਨੂੰ 5 ਏਕੜ ਦਾ ਮਿਲ ਗਿਆ ਹੈ ਨਾ, ਵੀ ਜੇ ਕਿਸੇ ਕਿਸਾਨ ਦੀ 20 ਏਕੜ ਡੁੱਬੀ ਹੈ ਤਾਂ ਉਹਨੂੰ 20 ਏਕੜ ਦੇ ਹੀ ਪੈਸੇ ਮਿਲਣੇ ਚਾਹੀਦੇ ਆ।
ਹੂੰ ਬਿਲਕੁਲ
ਤੇ ਇਸੇ ਤਰ੍ਹਾਂ ਜਿਹੜੀ ਜ਼ਮੀਨ ਖਤਮ ਹੋ ਗਈ ਹੈ, ਉਹਦੇ ਵਾਸਤੇ ਕੋਈ ਪਾਲਿਸੀ ਤੈਅ ਹੋਣੀ ਚਾਹੀਦੀ ਹੈ।
ਜੀ। ਹੂੰ
ਇਸੇ ਤਰ੍ਹਾਂ ਜਿਹੜੇ ਕੰਡਿਆਲੀ ਤਾਰ ਤੋਂ ਪਾਰਲਾ ਜਿਹੜਾ ਏਰੀਆ ਹੈਗਾ, ਜਿੱਥੇ ਜਿਨ੍ਹਾਂ ਪਿੰਡਾਂ 'ਚ ਜਾਣ ਤੋਂ ਰੋਕਿਆ ਗਿਆ ਰਾਹੁਲ ਗਾਂਧੀ ਨੂੰ, ਉਹਨਾਂ ਦੇ ਜਿਹੜੇ ਇਸ਼ੂ ਹੈ ਉਹ ਐਡਰੈਸ ਹੋਣੇ ਚਾਹੀਦੇ।
ਹੂੰ ਬਿਲਕੁਲ ਜੀ।
ਸੋ ਇਸ ਤਰ੍ਹਾਂ ਦੀਆਂ ਮੰਗਾਂ ਉਹਨਾਂ ਦੇ ਅੱਗੇ ਰੱਖੀਆਂ ਗਈਆਂ।
ਹੂੰ ਸਰ, Doojapunjab ਦੇ ਵਿੱਚ ਕੇਂਦਰ ਸਰਕਾਰ ਨੇ ਧਾਰਮਿਕ ਜਥੇਬੰਦੀਆਂ ਨੂੰ, ਖਾਸ ਕਰਕੇ ਸਿੱਖ ਜਥੇਬੰਦੀਆਂ ਨੂੰ ਪਾਕਿਸਤਾਨ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਜਿਹੜਾ ਗੁਰਪੁਰਬ ਆ ਰਿਹਾ ਉੱਥੇ ਪਾਕਿਸਤਾਨ ਜਾਣ ਦੀ ਆਗਿਆ ਨਹੀਂ ਦਿੱਤੀ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ? ਇੱਕ ਪਾਸੇ ਜਿਹੜੀ ਕੇਂਦਰ ਹੈ ਉਹ ਭਾਰਤ ਤੇ ਪਾਕਿਸਤਾਨ ਦਾ ਕ੍ਰਿਕਟ ਮੈਚ ਜਿਹੜਾ ਕਰਵਾ ਦਿੰਦੀ ਹੈ, ਪਰਮਿਸ਼ਨ ਦੇ ਦਿੰਦੀ ਹੈ BCCI ਨੂੰ ਕਹਿ ਕੇ, ਤੇ ਦੂਜਾ ਅੱਜ ਜਿਹੜਾ ਪੰਜਾਬ ਨਾਲ ਹੀ ਖਾਸ ਕਰਕੇ ਪੰਜਾਬੀਆਂ ਨਾਲ, ਸਿੱਖ ਜਥੇਬੰਦੀਆਂ ਨਾਲ, ਸਿੱਖਾਂ ਨਾਲ ਕਿਉਂ ਧੱਕਾ, ਤੁਹਾਨੂੰ ਕਿਵੇਂ ਲੱਗਦਾ, ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਇਹਦੇ ਉੱਤੇ ਸਰਕਾਰ ਜਿਹੜੀ ਹੈ ਉਹ ਆਪਣੀਆਂ ਦਲੀਲਾਂ ਦੇ ਰਹੀ ਹੈ।
ਜੀ।
ਮੈਂ ਕੁਛ ਨੈਸ਼ਨਲ ਟੀਵੀ ਚੈਨਲ ਤੇ ਕਾਂਗਰਸ ਦੇ, ਸੌਰੀ, ਭਾਰਤੀ ਜਨਤਾ ਪਾਰਟੀ ਦੇ ਸਪੋਕਸਪਰਸਨਸ ਨੂੰ ਸੁਣ ਰਿਹਾ ਸੀਗਾ।
ਹੂੰ
ਉਹਨਾਂ ਨੇ ਕਿਹਾ ਕਿ ਅਜੇ ਹਾਲਾਤ ਜਿਹੜੇ ਆ ਸੁਖਾਵੇਂ ਨਹੀਂ ਹੈ ਔਰ ਜਿਹੜੀਆਂ ਏਜੰਸੀਜ਼ ਦੀ ਇਨਪੁੱਟ ਹੈ ਉਹਦੇ ਕਰਕੇ ਇਹ ਇਜਾਜ਼ਤ ਨਹੀਂ ਦਿੱਤੀ ਗਈ ਹੈ।
ਬਿਲਕੁਲ। ਹੂੰ ਜੀ।
ਦੂਜੇ ਪਾਸੇ ਜਿਹੜੀਆਂ ਸਿੱਖ ਆਰਗੇਨਾਈਜੇਸ਼ਨ ਜਾਂ ਸਿੱਖ ਜਥੇਬੰਦੀਆਂ, ਉਹਨਾਂ ਦਾ ਕਹਿਣਾ ਹੈ ਕਿ ਇਹ ਆਸਥਾ ਦਾ ਸਵਾਲ ਹੈ ਔਰ ਸਿੱਖਾਂ ਦਾ ਪਾਕਿਸਤਾਨ ਦੇ ਨਾਲ ਕੋਈ ਇਸ ਤਰ੍ਹਾਂ ਦਾ ਸਿੱਧਾ ਕੋਈ ਸਿੱਖ ਭਾਈਚਾਰੇ ਦਾ ਕੋਈ ਕਨਫਲਿਕਟ ਨਹੀਂ ਹੈ।
ਹੂੰ ਜੀ।
ਸਿੱਖ ਭਾਈਚਾਰਾ ਉੱਥੇ ਜਾਂਦਾ ਰਿਹਾ ਹੈ ਔਰ ਜਿੱਥੇ ਸਰਕਾਰ ਨੂੰ ਚਾਹੀਦਾ ਤਾਂ ਇਹ ਸੀ ਕਿ ਜਦੋਂ ਇੱਕ ਪਾਸੇ ਤੁਸੀਂ ਕ੍ਰਿਕਟ ਮੈਚ ਹੋਣ ਦੀ ਇਜਾਜ਼ਤ ਦੇ ਦਿੱਤੀ ਹੈ, ਕ੍ਰਿਕਟ ਮੈਚ ਹੋ ਰਿਹਾ ਹੈ, ਤੇ ਫਿਰ ਤੁਸੀਂ ਸ਼ਰਧਾਲੂਆਂ ਦੇ ਜਥੇ ਨੂੰ ਜਾਣ ਤੋਂ ਕਿਉਂ ਰੋਕ ਰਹੇ ਹੋ?
ਹੂੰ ਬਿਲਕੁਲ। ਹੂੰ ਹੂੰ
ਔਰ ਇਹਦੇ ਨਾਲ ਇਹ ਵੀ ਮੰਗ ਕੀਤੀ ਜਾ ਰਹੀ ਹੈ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਹੈ ਉਸ ਨੂੰ ਵੀ ਜਿਹੜਾ ਹੈ ਛੇਤੀ ਖੋਲ੍ਹ ਦਿੱਤਾ ਜਾਵੇ, ਕਿਉਂਕਿ ਇਹ ਆਸਥਾ ਦਾ ਸਵਾਲ ਹੈ।
ਜੀ। ਬਿਲਕੁਲ।
ਔਰ ਇਹਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਨੇ ਵੀ ਬੜੀ ਜ਼ੋਰ ਸ਼ੋਰ ਨਾਲ ਚੁੱਕਿਆ ਹੈ ਤੇ ਅਕਾਲ ਤਖਤ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾ ਨੇ ਵੀ ਇਸ ਦੇ ਉੱਤੇ ਕਾਫੀ ਸਖਤ ਬਿਆਨਬਾਜ਼ੀ ਕੀਤੀ ਹੈ।
ਹੂੰ ਜੀ। ਹੂੰ
ਉਹਨਾਂ ਨੇ ਕਿਹਾ ਕਿ ਕਿਤੋਂ ਤਾਂ ਤੁਹਾਨੂੰ ਜਿਹੜੀ ਹੈ ਹਾਲਾਤ ਨਾਰਮਲ ਕਰਨ ਦੀ ਜਾਂ ਸੰਬੰਧ ਸੁਧਾਰਨ ਦੀ ਜਿਹੜੀ ਹੈ ਉਹ ਸ਼ੁਰੂਆਤ ਤਾਂ ਕਰਨੀ ਪਏਗੀ ਨਾ।
ਬਿਲਕੁਲ। ਹੂੰ ਬਿਲਕੁਲ।
ਸੋ ਇੱਕ ਪਾਸੇ ਮਤਲਬ ਇਹ ਬੜੀ ਇੱਕ ਹੈਰਾਨ ਕਰਨ ਵਾਲੀ ਪੋਲਿਟਿਕਸ ਹੈ ਕਿ ਜੇ ਫਿਲਮ ਉਹ ਪੰਜਾਬੀ ਕਲਾਕਾਰਾਂ ਨਾਲ ਸੰਬੰਧਿਤ ਹੈ ਤਾਂ ਉਹਨੂੰ ਕਹਿ ਰਹੇ ਹੋ ਕਿ ਜੀ ਇਹ ਫਿਲਮ ਨਹੀਂ ਹੋਣੀ ਚਾਹੀਦੀ।
ਹੂੰ ਜੀ। ਹੂੰ
ਉਹ ਟੁੱਚੀ ਜਿਹੀ ਕੋਈ ਸੰਸਥਾ ਜਿਹੜੀ ਹੈ ਜਿਹੜੀ ਬੰਬੇ ਦੀ ਕੋਈ ਸੰਸਥਾ ਹੈ ਕੋਈ ਫਿਲਮਾਂ ਨਾਲ ਸੰਬੰਧਿਤ, ਉਹਨਾਂ ਕਿਹਾ ਜੀ ਦਲਜੀਤ ਦੋਸਾਂਝ ਦਾ ਜਿਹੜਾ ਹੈ ਨਾਗਰਿਕਤਾ ਰੱਦ ਕਰ ਦਿਓ, ਗੱਦਾਰ ਕਰਾਰ ਦੇ ਦਿਓ।
ਹੂੰ ਹੂੰ ਬਿਲਕੁਲ।
ਹਾਂਜੀ, ਤੇ ਦੂਜੇ ਪਾਸੇ ਅਮਰਿੰਦਰ ਗਿੱਲ ਦੀ ਫਿਲਮ ਨਹੀਂ ਸ਼ੁਰੂ ਹੋਣ ਦਿੱਤੀ, ਹੈ ਨਾ।
ਹਾਂ ਜੀ,
ਸੋ ਇੱਕ ਪਾਸੇ ਤਾਂ ਇਸ ਤਰ੍ਹਾਂ ਦੇ ਤੁਸੀਂ ਸਟੈਂਡ ਲੈਂਦੇ ਹੋ ਤੇ ਦੂਜੇ ਪਾਸੇ ਤੁਸੀਂ ਕ੍ਰਿਕਟ ਮੈਚ ਕਰਵਾ ਰਹੇ ਹੋ, ਹੈ ਨਾ।
ਕਰਵਾ ਰਹੇ। ਹੂੰ
ਉਹ ਮੁੰਡਾ ਜਿਹੜਾ ਇੱਥੇ ਦਾ ਪਾਣੀਪਤ ਦਾ ਸੀਗਾ ਜਾਂ ਕਰਨਾਲ ਦਾ ਸੀਗਾ ਮੁੰਡਾ, ਜਿਹਦੀ ਉੱਥੇ ਡੈਥ, ਜਿਹਦਾ ਉੱਥੇ ਪਹਿਲਗਾਮ ਦੇ ਵਿੱਚ ਮਰਡਰ ਹੋਇਆ ਸੀ, ਉਹਦੀ ਵਾਈਫ ਨੇ ਕਿਹਾ ਸੀਗਾ ਕਿ ਅਸੀਂ ਸਾਰਾ ਕੁਝ ਭੁੱਲ ਗਏ।
ਜੀ। ਹੂੰ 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 ਬਿਲਕੁਲ।
ਹਾਂਜੀ, ਸੋ ਜਿਹੜੀ ਆਸਥਾ ਹੈ, ਆਸਥਾ ਦੇ ਉੱਤੇ ਕੋਈ, ਜਿਵੇਂ ਪੰਜਾਬ ਦੇ ਮੁੱਖ ਮੰਤਰੀ ਅੱਜ ਕਹਿ ਰਹੇ ਸੀਗੇ ਕਿ ਫਿਲਮਾਂ ਵੀ ਡਿਲੇ ਹੋ ਸਕਦੀਆਂ, ਕ੍ਰਿਕਟ ਮੈਚ ਵੀ ਡਿਲੇ ਹੋ ਸਕਦਾ, ਆਸਥਾ ਦੇ ਉੱਤੇ ਤੁਸੀਂ ਰੋਕ ਨਹੀਂ ਲਾ ਸਕਦੇ।
ਹੂੰ ਬਿਲਕੁਲ। ਹੂੰ ਹੂੰ ਬਿਲਕੁਲ।
ਲੋਕਾਂ ਦੀ ਆਸਥਾ ਜਿਹੜੀ ਹੈ ਉਹ ਬਹੁਤ ਮਾਇਨੇ ਰੱਖਦੀ ਹੈ।
ਸਰ, ਪੰਜਾਬ ਦੀਆਂ ਵਿਰੋਧੀ ਪਾਰਟੀਆਂ ਨੇ ਲੈ ਕੇ ਵੀ ਕੇਂਦਰ ਨੂੰ ਘੇਰਿਆ ਹੈ, ਆਸਥਾ ਨੂੰ ਲੈ ਕੇ ਵੀ ਤੁਸੀਂ ਨਹੀਂ ਰੋਕ ਲਗਾ ਸਕਦੇ, ਚਾਹੇ ਪ੍ਰਗਟ ਸਿੰਘ ਨੇ ਚਾਹੇ ਅਕਾਲੀ ਦਲ ਹੈ, ਉਹਨਾਂ ਵੱਲੋਂ ਵੀ ਪ੍ਰਤੀਕਰਮ।
ਨਹੀਂ, ਬਿਲਕੁਲ ਇਹਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਮਤਭੇਦ ਨਹੀਂ ਹੋਣਾ ਚਾਹੀਦਾ।
ਜੀ।
ਔਰ ਇਹ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਆਮ ਲੋਕਾਂ ਦੇ ਜਿਹੜੇ ਸੰਬੰਧ ਹੈ, ਆਮ ਲੋਕਾਂ ਦੇ ਰਿਸ਼ਤੇ ਨਹੀਂ ਟੁੱਟਣੇ ਚਾਹੀਦੇ।
ਹੂੰ ਬਿਲਕੁਲ। ਹੂੰ
ਤੁਸੀਂ ਆਪਣੇ ਡਿਪਲੋਮੈਟਿਕ ਪੱਧਰ ਤੇ ਜਾਂ ਸਰਕਾਰਾਂ ਜਿਹੜੀਆਂ ਆਪਣੇ ਵੱਡੇ ਇਸ਼ੂ ਜੋ ਜਿਸ ਤਰ੍ਹਾਂ ਮਰਜ਼ੀ ਰਿਜ਼ੋਲਵ ਕਰਨ ਜਾਂ ਨਾ ਕਰਨ, ਪਰ ਲੋਕਾਂ ਦਾ ਲੋਕਾਂ ਦੇ ਨਾਲ ਸੰਪਰਕ ਜਿਹੜਾ ਹੈ, ਲੋਕਾਂ ਦੀ ਲੋਕਾਂ ਦੇ ਨਾਲ ਮਿਲਣੀ ਜਿਹੜੀ ਹੈ ਉਹ ਨਹੀਂ ਟੁੱਟਣੀ ਚਾਹੀਦੀ, ਉਹ ਨਹੀਂ ਜਿਹੜੀ ਹੈ ਹੋਣੀ ਚਾਹੀਦੀ।
ਹੂੰ ਬਿਲਕੁਲ। ਜੀ। ਹੂੰ
ਮਤਲਬ ਉਹਦੇ 'ਚ ਕੋਈ ਰੁਕਾਵਟ ਨਹੀਂ ਆਉਣੀ ਚਾਹੀਦੀ।
ਹੂੰ ਬਿਲਕੁਲ।
ਸੋ ਮੈਨੂੰ ਲੱਗਦਾ ਕਿ ਇਹ ਬਹੁਤ ਮੰਦਭਾਗਾ ਹੈ ਔਰ ਸਰਕਾਰ ਨੂੰ ਇਹਦੇ ਬਾਰੇ ਰੀਥਿੰਕ ਕਰਨਾ ਚਾਹੀਦਾ।
ਹੂੰ ਬਿਲਕੁਲ।
ਔਰ ਜਿਹੜਾ ਜਥਾ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ 'ਤੇ ਜਾਣ ਲਈ ਜਿਹੜਾ ਹੈ, ਭਾਵੇਂ ਛੋਟਾ ਤੁਸੀਂ ਕੱਟ ਡਾਊਨ ਕਰ ਦਿਓ, ਇੱਕ ਇਸ ਤਰ੍ਹਾਂ ਦਾ ਵੀ ਰਾਹ ਹੁੰਦਾ ਨਾ ਕਿ ਤੁਸੀਂ ਮੰਨ ਲਓ 550, ਪਿਛਲੀ ਵਾਰ 550 ਬੰਦਾ ਗਿਆ ਸੀ, ਹੈ ਨਾ, ਵੀ ਚਲੋ 550 ਤੁਸੀਂ 100 ਬੰਦਾ ਭੇਜ ਦਿਓ।
ਹੂੰ ਜੀ। ਹੂੰ
ਜੇ ਤੁਹਾਨੂੰ ਸਿਕਿਉਰਿਟੀ ਦਾ ਜ਼ਿਆਦਾ ਇੰਨਾ ਕੰਸਰਨ ਹੈ, ਤੁਸੀਂ 51 ਬੰਦੇ ਭੇਜ ਦਿਓ, ਹੈ ਨਾ, ਜਾਣ ਤਾਂ ਦਿਓ ਨਾ, ਇੱਕ ਰਿਪਰੈਜ਼ੈਂਟੇਸ਼ਨ ਤਾਂ ਦੇਣ ਦਿਓ ਨਾ।
ਬਿਲਕੁਲ ਬਿਲਕੁਲ। ਹੂੰ ਬਿਲਕੁਲ। ਬਿਲਕੁਲ।
SGPC ਜਿਹੜੀ ਹੈ, SGPC ਇੱਕ ਸਿੱਖਾਂ ਦੀ ਵਾਹਦ ਨੁਮਾਇੰਦਾ ਜਥੇਬੰਦੀ ਹੈ, ਠੀਕ ਹੈ ਨਾ, ਉਹਦੀ ਇੱਕ ਜ਼ਿੰਮੇਵਾਰੀ ਹੈ।
ਹੂੰ ਹੂੰ
ਤੇ ਉਹਨਾਂ ਉਹ ਜਿਹੜੇ ਨੇ, ਜਿਹੜੇ ਗੁਰੂ ਧਾਮਾਂ ਦੇ ਪ੍ਰਬੰਧ ਹੈ ਜਾਂ ਜਿਹੜੀ ਮਰਿਆਦਾ ਹੈ, ਉਹਦੇ ਉੱਤੇ ਉਹਨਾਂ ਨੇ ਸਾਰਾ ਕੁਝ ਪ੍ਰਬੰਧ ਵੀ ਦੇਖਣਾ ਹੁੰਦਾ ਹੈ।
ਬਿਲਕੁਲ। ਜੀ।
ਸੋ ਉੱਥੇ ਪੂਰੀ ਦੁਨੀਆ ਭਰ ਤੋਂ ਜਿਹੜੇ ਸਿੱਖ ਭਾਈਚਾਰਾ ਪਹੁੰਚਦਾ ਹੈ।
ਹੂੰ ਹੂੰ
ਸੋ ਉੱਥੇ ਜੇ ਆਪਣੇ ਭਾਈਚਾਰੇ ਦੀ ਆਪਣੀ ਇੱਥੋਂ ਪੰਜਾਬ ਤੋਂ ਜਾਂ ਇੰਡੀਆ ਤੋਂ ਸ਼ਮੂਲੀਅਤ ਨਹੀਂ ਹੁੰਦੀ ਤਾਂ ਇਹ ਬਹੁਤ ਮੰਦਭਾਗਾ ਔਰ ਨਿਰਾਸ਼ਾਮਈ ਕੰਮ ਹੋਏਗਾ।
ਬਿਲਕੁਲ। ਹੂੰ ਸਰ, ਕ੍ਰਿਕਟ ਮੈਚ ਦੇ ਵਿੱਚ ਭਾਰਤ ਨੇ ਜਿੱਤ ਪ੍ਰਾਪਤ ਕੀਤੀ ਤੇ ਸੂਰਿਆ ਕੁਮਾਰ ਯਾਦਵ ਨੇ ਤੇ ਪੂਰੀ ਭਾਰਤ ਜਿਹੜੀ ਕ੍ਰਿਕਟ ਟੀਮ ਹੈ ਉਹਨੇ ਜਿਹੜੀ ਇਹ ਜਿੱਤ ਹੈ ਉਹ ਪਹਿਲਗਾਮ ਹਮਲੇ ਨੂੰ ਸਮਰਪਿਤ ਕੀਤੀ ਹੈ, ਤੁਸੀਂ ਕਿਵੇਂ ਦੇਖਦੇ ਹੋ ਇਸ ਨੂੰ?
ਇਹ ਵੀ ਮੈਨੂੰ ਲੱਗਦਾ ਇੱਕ ਪੋਲਿਟਿਕਸ ਜੀ ਹੈ ਬਈ ਉਹ ਕਹਿੰਦੇ ਨਾ ਵੀ ਦਿਲ ਬਹਿਲਾਨੇ ਕੋ ਗਾਲਿਬ ਖਿਆਲ ਅੱਛਾ ਹੈ, ਵੀ ਹੱਥ ਨਹੀਂ ਮਿਲਾਇਆ ਤਾਂ ਇਹਦੇ 'ਚ ਕੀ ਤੁਸੀਂ ਪਹਾੜ ਢਾਹ ਲਿਆ, ਹੈ ਨਾ?
ਹੂੰ ਬਿਲਕੁਲ। ਹਾਂ, ਬਿਲਕੁਲ।
ਸੋ ਜੇ ਤੁਸੀਂ ਇੱਕ ਵਾਰ ਖੇਡਣ ਹੀ ਲੱਗ ਪਏ ਗਰਾਊਂਡ ਤੇ, ਫਿਰ ਇਹ ਤਾਂ ਤੁਸੀਂ ਉਲਟਾ ਜਿਹੜੀ ਖੇਡ ਭਾਵਨਾ ਹੈ ਉਹ ਤਾਂ ਤੁਸੀਂ ਅਪਮਾਨ ਕਰ ਰਹੇ ਹੋ।
ਹਾਂ ਜੀ। ਹੂੰ
ਜਾਂ ਤਾਂ ਤੁਸੀਂ ਨਾ ਖੇਡਣ ਜਾਓ, ਜੇ ਤੁਸੀਂ ਨਹੀਂ ਖੇਡਣ ਜਾਂਦੇ ਤਾਂ ਕੀ ਹੋ ਜਾਂਦਾ?
ਬਿਲਕੁਲ।
ਜਦ ਤੁਸੀਂ ਇੱਕ ਪਾਸੇ ਰਾਸ਼ਟਰਵਾਦ ਰਾਸ਼ਟਰਵਾਦ ਦੇ ਏਡੇ ਏਡੇ ਨਾਅਰੇ ਲਾਉਂਦੇ ਹੋ, ਜੇ ਤੁਸੀਂ ਨਹੀਂ ਜਾਂਦੇ ਮੈਚ ਖੇਡਣ ਤਾਂ ਕੀ ਹੋ ਜਾਂਦਾ?
ਹੂੰ ਹੂੰ ਬਿਲਕੁਲ।
ਜੇ ਤੁਹਾਨੂੰ ਨੁਕਸਾਨ ਹੁੰਦਾ ਇੱਕ ਨੰਬਰ ਦਾ, ਇੱਕ ਇੱਕ ਨੰਬਰ ਹੀ ਵੰਡਿਆ ਜਾਂਦਾ ਨਾ, ਹੋਰ ਕੀ ਹੋ ਸਕਦਾ ਸੀ?
ਹਾਂ, ਬਿਲਕੁਲ।
ਦੂਜੇ ਜਿਹੜੇ ਆ, ਦੂਜੀਆਂ ਟੀਮਾਂ ਨਾਲ ਵੀ ਤੁਹਾਡੇ ਮੈਚ ਹੋਣੇ ਆ।
ਹਾਂ,
ਸੋ ਇਹ ਇੱਕ ਜਦੋਂ ਕਿਉਂਕਿ ਕ੍ਰਿਟਿਸਿਜ਼ਮ ਬਹੁਤ ਵੱਡੇ ਲੈਵਲ ਤੇ ਹੋ ਰਿਹਾ, ਤਾਂ ਇਹ ਇੱਕ ਸ਼ਗੂਫਾ ਜਿਹਾ ਬਣਾ ਕੇ ਨਾ ਇਹਦੀ ਇੱਕ ਸਿਆਸਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੀ ਉਹਨਾਂ ਨੇ ਹੱਥ ਨਹੀਂ ਮਿਲਾਏ ਜੀ, ਉਹਨਾਂ ਨੇ ਹੱਥ ਨਹੀਂ ਮਿਲਾਏ ਜੀ, ਪਤਾ ਨਹੀਂ ਕੀ ਪਹਾੜ ਢਾਹ ਤਾ।
ਬਿਲਕੁਲ। ਹੂੰ ਹੂੰ ਬਿਲਕੁਲ। ਬਿਲਕੁਲ।
ਸੋ ਇਹ ਜਦੋਂ ਕਹਿੰਦੇ ਨਾ ਵੀ ਕੁਛ ਤੁਹਾਡੀ ਆਲੋਚਨਾ ਹੋ ਰਹੀ ਹੈ, ਤੁਹਾਡੀ ਤਿੱਖੀ ਤੁਹਾਨੂੰ ਲੋਕਾਂ ਦੀ ਰਿਜ਼ੈਂਟਮੈਂਟ ਦਾ ਸਾਹਮਣਾ ਕਰਨਾ ਪੈ ਰਿਹਾ, ਤਾਂ ਫਿਰ ਤੁਸੀਂ ਇਸ ਤਰ੍ਹਾਂ ਦੇ ਕੋਈ ਨਾ ਕੋਈ ਜਿਹੜਾ ਚੀਜ਼ ਕੱਢਦੇ ਹੋ ਕਿ ਉਹਨੂੰ ਤੁਸੀਂ ਥੋੜ੍ਹਾ ਜਿਹਾ ਨਿਊਟਰਲਾਈਜ਼ ਕਰ ਸਕੋ।
ਹੂੰ ਹੂੰ ਹੂੰ
ਸੋ ਮੈਨੂੰ ਲੱਗਦਾ ਜਿਹੜਾ ਲੋਕਾਂ ਦਾ ਕ੍ਰਿਕਟ ਮੈਚ ਨੂੰ ਲੈ ਕੇ ਗੁੱਸਾ ਹੈ, ਉਹਨੂੰ ਨਿਊਟਰਲਾਈਜ਼ ਕਰਨ ਦੀ ਇਹ ਇੱਕ PR exercise ਹੈ।
ਬਿਲਕੁਲ। ਹੂੰ ਬਿਲਕੁਲ। ਅੱਛਾ ਸਰ, ਪੰਜਾਬ ਦੇ ਵਿੱਚ ਇਲੈਕਸ਼ਨ ਕਮਿਸ਼ਨ ਨੇ ਜਿਹੜਾ ਵੋਟਰ ਸਰਵੇ, ਵੋਟਰ ਸੂਚੀਆਂ ਦਾ ਸਰਵੇ ਕਰਨ ਨੂੰ ਕਿਹਾ ਗਿਆ, ਤੁਹਾਨੂੰ ਲੱਗਦਾ ਵੀ ਰਾਹੁਲ ਗਾਂਧੀ ਵੱਲੋਂ ਉਠਾਈ ਗਈ ਆਵਾਜ਼ ਹੁਣ ਪੂਰੇ ਭਾਰਤ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ?
ਹਾਂ, ਦੇਖੋ, ਇਹ ਹੜ੍ਹਾਂ ਦੇ ਵਿੱਚ ਵਿੱਚ ਇਹ ਖਬਰ ਜਿਹੜੀ ਹੈ ਉਹ ਜ਼ਿਆਦਾ ਉਸ ਤਰ੍ਹਾਂ ਨਹੀਂ ਪ੍ਰਕਾਸ਼ਿਤ ਹੋਈ ਜਾਂ ਉਸ ਤਰ੍ਹਾਂ ਪਬਲਿਸ਼ ਨਹੀਂ ਹੋਈ।
ਹੂੰ ਜੀ।
ਸਿਰਫ ਇੱਕ ਪੰਜਾਬੀ ਟ੍ਰਿਬਿਊਨ ਅਖਬਾਰ ਨੇ ਇਹ ਖਬਰ ਨੂੰ ਛਾਪਿਆ, ਉਹ ਵੀ ਇੱਕ ਨਾਭੇ ਤੋਂ ਇੱਕ ਛੋਟੇ ਸਟੇਸ਼ਨ ਤੋਂ ਕਿਸੇ ਪੱਤਰਕਾਰ ਦੀ ਇਨਪੁਟ ਤੇ ਉਹ ਖਬਰ ਛਪੀ ਹੈ।
ਹੂੰ ਜੀ। ਹੂੰ
ਸੋ ਇਹਨੂੰ ਭਾਵੇਂ ਕਿ ਸਰਕਾਰ, ਜਿਹੜਾ ਡਿਪਟੀ ਕਮਿਸ਼ਨਰ ਨੇ ਸੰਗਰੂਰ, ਨਹੀਂ ਸੌਰੀ, ਚੋਣ ਕਮਿਸ਼ਨ ਜਿਹੜਾ
ਹੂੰ ਜੀ।
ਦੇ ਨੁਮਾਇੰਦੇ ਨੇ, ਉਹਨਾਂ ਨੇ ਕਿਹਾ ਕਿ ਇਹ ਸਿਰਫ ਜਿਹੜਾ ਹੈ ਮਿਲਾਨ ਕਰਨ ਦੀ ਜਿਹੜੀਆਂ ਕੀਤੀ ਜਿਹੜੀਆਂ ਸੂਚੀਆਂ ਹੈ, ਵੋਟਰ ਸੂਚੀਆਂ ਦਾ ਮਿਲਾਨ ਕੀਤਾ ਜਾ ਰਿਹਾ।
ਹੂੰ ਹੂੰ ਜੀ। ਜੀ।
2003 ਦੀ ਜਿਹੜੀ ਵੋਟਰ ਸੂਚੀ ਹੈ, ਉਹਦਾ 2025 ਦੀ ਵੋਟਰ ਸੂਚੀ ਦੇ ਨਾਲ ਮਿਲਾਨ ਕੀਤਾ ਜਾ ਰਿਹਾ।
ਹੂੰ ਜੀ। ਬਿਲਕੁਲ।
ਤੇ ਉਹਦੇ ਵਿੱਚ ਜਿਹੜੇ ਬੰਦਿਆਂ ਦਾ 2003 ਦੇ ਵਿੱਚ ਨਾਂ ਸੀ, ਉਹ 25 ਦੇ ਵਿੱਚ ਉਹਨੂੰ ਵੈਰੀਫਾਈ ਕਰਨਾ ਕਿ ਉਹ ਬੰਦਾ ਹੁਣ ਹੈ ਜਾਂ ਨਹੀਂ ਹੈ, ਉਹ ਬੰਦਾ ਜੇ ਨਹੀਂ ਹੈ ਤਾਂ ਉਹ ਕਿੱਥੇ ਗਿਆ, ਉਹਦੀ ਡੈਥ ਹੋ ਗਈ ਜਾਂ ਨਹੀਂ ਡੈਥ ਹੋਈ।
ਹੂੰ ਹੂੰ ਜੀ। ਹੂੰ ਬਿਲਕੁਲ। ਹੂੰ
ਕੁਛ ਬੰਦੇ ਇਹ ਹੈਗੇ ਕਿ ਜਿਨ੍ਹਾਂ ਦੀ ਵੋਟ ਨਹੀਂ ਸੀਗੀ, 2003 ਦੀ ਸੂਚੀ 'ਚ ਨਹੀਂ ਸੀਗੀ, ਤੇ ਉਹ ਵੋਟ ਜਿਹੜੀ ਹੈ ਉਹ ਹੁਣ ਵੋਟ ਜਿਹੜੀ ਹੈ 25 ਦੇ ਵਿੱਚ ਹੈ, ਤਾਂ ਉਹ ਨਵੇਂ ਵੋਟਰ ਵੱਲੋਂ ਉਹਨੂੰ ਦਰਜ ਕੀਤਾ ਜਾਵੇ।
ਜੀ। ਜੀ। ਹੂੰ ਬਿਲਕੁਲ।
ਸੋ ਭਾਵੇਂ ਕਿ ਇਹਨੂੰ ਸੁਧਾਈ ਦਾ ਰੂਪ ਦਿੱਤਾ ਜਾ ਰਿਹਾ, ਪਰ ਜਿਵੇਂ ਕਿ ਚੋਣ ਕਮਿਸ਼ਨ ਐਲਾਨ ਕਰ ਚੁੱਕਿਆ ਕਿ ਇਹ ਜਿਹੜੀ ਬਿਹਾਰ ਤੋਂ ਸ਼ੁਰੂ ਹੋਈ ਹੈ, ਇੱਕ ਇਹਨੂੰ ਕਿਹਾ ਜਾਂਦਾ ਕਿ
ਹੂੰ ਹੂੰ ਜੀ।
ਇੱਕ ਸਪੈਸ਼ਲ ਇੰਟੈਂਸਿਵ ਰਿਵੀਜ਼ਨ ਕਿਹਾ ਜਾਂਦਾ ਹੈ ਨਾ, SIR,
ਜੀ। ਹੂੰ। ਬਿਲਕੁਲ।
ਸੋ ਇਹਦੇ ਵਿੱਚ ਇਹਦਾ ਵਿਰੋਧ ਜਾਂ ਇਹਦੇ ਉੱਤੇ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਨੂੰ, ਪੰਜਾਬ ਦੇ ਲੋਕਾਂ ਨੂੰ ਇਸ ਲਈ ਸੋਚਣਾ ਲਾਜ਼ਮੀ ਹੈ ਜਾਂ ਚਿੰਤਤ ਹੋਣਾ ਲਾਜ਼ਮੀ ਹੈ, ਕਿਉਂਕਿ ਬਿਹਾਰ ਦੇ ਵਿੱਚ ਇਹ ਇੱਕ ਬਹੁਤ ਵੱਡਾ ਇਸ਼ੂ ਬਣ ਚੁੱਕਿਆ ਹੈ।
ਹੂੰ। ਬਿਲਕੁਲ।
ਉੱਥੇ ਜਿਹੜਾ ਹੈ 65 ਲੱਖ ਲੋਕਾਂ ਦੀ ਵੋਟ ਜਿਹੜੀ ਆ ਉਹ ਕੱਟ ਦਿੱਤੀ ਗਈ ਸੀਗੀ, ਤੇ ਉਹਦੇ ਵਾਸਤੇ ਆਪੋਜੀਸ਼ਨ ਨੇ, ਕਾਂਗਰਸ ਦੇ ਜਿਹੜਾ ਲੀਡਰ ਆਫ ਆਪੋਜੀਸ਼ਨ ਰਾਹੁਲ ਗਾਂਧੀ ਹੈ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਵੱਡਾ ਜਿਹੜਾ ਸੰਘਰਸ਼ ਵੀ ਕੀਤਾ।
ਹੂੰ। ਜੀ। ਹੂੰ। ਜੀ।
ਉਹ ਸੰਘਰਸ਼ ਜਿਹੜਾ ਸੜਕਾਂ ਤੇ ਵੀ ਹੋਇਆ, ਉਹ ਸੰਘਰਸ਼ ਕੋਰਟ ਦੇ ਵਿੱਚ ਵੀ ਲੜਿਆ ਗਿਆ।
ਜੀ।
ਸੋ ਉਹਦੇ ਵਿੱਚ 65 ਲੱਖ ਦੀ ਜਿਹੜੀ ਵੋਟਰ ਸੀਗੀ ਜਿਹੜੇ ਕੱਟੇ ਸੀਗੇ, ਉਹਦੇ ਬਾਰੇ ਭਾਵੇਂ ਕਿ ਚੋਣ ਕਮਿਸ਼ਨ ਇਹ ਕਹਿ ਰਿਹਾ ਸੀਗਾ ਕਿ 22 ਲੱਖ ਬੰਦੇ ਦੀ ਮੌਤ ਹੋ ਗਈ ਹੈ, 7 ਲੱਖ ਬੰਦੇ ਜਿਹੜੇ ਹੈ ਇੱਕ ਤੋਂ ਕਈ ਜਗ੍ਹਾ ਰਜਿਸਟਰਡ ਸੀਗੇ, ਇਸੇ ਤਰ੍ਹਾਂ ਜਿਹੜੇ 35 ਲੱਖ ਬੰਦੇ ਸੀਗੇ ਉਹ ਬਿਹਾਰ ਤੋਂ ਬਾਹਰ ਚਲੇ ਗਏ।
ਹੂੰ। ਜੀ। ਹੂੰ। ਬਿਲਕੁਲ।
ਪਰ ਇਹਦੇ ਉਹ ਬੰਦੇ ਕੌਣ ਨੇ ਜਿਨ੍ਹਾਂ ਦੀ ਵੋਟ ਕੱਟੀ ਗਈ, ਉਹ ਕੌਣ ਨੇ, ਉਹਨਾਂ ਦਾ ਪਤਾ ਕੀ ਹੈ, ਇਹ ਚੋਣ ਕਮਿਸ਼ਨ ਨਹੀਂ ਦੱਸ ਰਿਹਾ।
ਹੂੰ। ਜੀ। ਹੂੰ। ਬਿਲਕੁਲ।
ਜਦੋਂ ਵਿਰੋਧੀ ਪਾਰਟੀਆਂ ਉਹਨਾਂ ਤੋਂ ਉਹ ਮੰਗ ਰਹੀਆਂ ਡਾਟਾ, ਤਾਂ ਉਹ ਡਾਟਾ ਨਹੀਂ ਦੇ ਰਹੇ।
ਹੂੰ। ਦੇ ਰਹੇ, ਬਿਲਕੁਲ।
ਸੋ ਉਹਦੇ 'ਚ ਫਿਰ ਹੋਇਆ ਕੀ ਕਿ ਅਦਾਲਤ ਦੇ ਵਿੱਚ ਉਹਨਾਂ ਨੇ ਬਿਹਾਰ ਤੋਂ 3 ਬੰਦੇ ਇਸ ਤਰ੍ਹਾਂ ਦੇ ਲਿਆਂਦੇ ਜਿਨ੍ਹਾਂ ਦੀ ਵੋਟ ਕੱਟੀ ਗਈ, ਉਹਨਾਂ ਨੂੰ ਮ੍ਰਿਤਕ ਕਰਾਰ ਦੇ ਕੇ ਜਿਹੜਾ ਹੈ ਉਹਨਾਂ ਦੀ ਵੋਟ ਕੱਟ ਦਿੱਤੀ ਗਈ।
ਹੂੰ। ਜੀ। ਹੂੰ। ਹੂੰ। ਬਿਲਕੁਲ।
ਸੋ ਉਹਦੇ 'ਚ ਚੋਣ ਕਮਿਸ਼ਨ ਨੇ ਇਹ ਕੀਤਾ, ਐਕਚੁਅਲੀ ਇਹ ਕੀਤਾ ਕਿ ਕਿਉਂਕਿ ਬਿਹਾਰ ਦੇ ਵਿੱਚ ਇਸੇ ਸਾਲ ਵੋਟਾਂ ਹੋਣੀਆਂ ਹੈ ਨਾ, ਸੋ ਵੋਟਾਂ ਤੋਂ ਪਹਿਲਾਂ 65 ਲੱਖ ਬੰਦੇ ਦੀ ਤੁਸੀਂ ਵੋਟ ਕੱਟ ਰਹੇ ਹੋ, ਤੇ ਉਹ ਵੀ ਇਸ ਤਰ੍ਹਾਂ ਕਿ ਹਰੇਕ ਬੰਦੇ ਨੂੰ ਕਿਹਾ ਜਾਂਦਾ ਕਿ ਤੁਸੀਂ ਆਪਣਾ ਫਾਰਮ ਭਰੋ।
ਹਾਂ ਜੀ। ਹੂੰ। ਹੂੰ।
ਹੁਣ ਬਿਹਾਰ ਦੀ ਜਿਸ ਤਰ੍ਹਾਂ ਦੀ ਕੰਡੀਸ਼ਨ ਹੈ ਜਾਂ ਉੱਥੋਂ ਦਾ ਜਿਸ ਤਰ੍ਹਾਂ ਦਾ ਸਟੇਟਸ ਹੈ ਉੱਥੋਂ ਦੀ ਪਾਪੂਲੇਸ਼ਨ ਦਾ, ਕਿ ਬਿਹਾਰ ਦਾ ਬੰਦਾ ਇੱਕ ਹਰੇਕ ਵੋਟਰ ਆਏਗਾ, ਉਹ ਫਾਰਮ ਭਰੇਗਾ, ਫਿਰ ਉਹ ਬਰਥ ਸਰਟੀਫਿਕੇਟ ਦਿਓ ਜੀ, ਆਪਣਾ ਪਾਸਪੋਰਟ ਦਿਖਾਓ ਜੀ, ਹਾਂਜੀ, ਇਸ ਤਰ੍ਹਾਂ ਦੀ 11 ਉਹਨਾਂ ਨੇ ਜਿਹੜੇ ਡਾਕੂਮੈਂਟ ਦਿੱਤੇ।
ਜੀ। ਹੂੰ। ਜੀ। ਹੂੰ। ਬਿਲਕੁਲ।
ਤੇ ਜਿਹੜੇ ਲੋਕ ਉੱਥੇ ਜਿਹੜੇ ਇਹਦਾ ਵਿਰੋਧ ਕਰ ਰਹੇ ਸੀਗੇ, ਉਹਨਾਂ ਨੇ ਕਿਹਾ ਜੀ ਤੁਸੀਂ ਆਧਾਰ ਕਾਰਡ ਵਿੱਚ ਐਡ ਕਰੋ।
ਹੂੰ। ਬਿਲਕੁਲ।
ਕਹਿੰਦੇ ਨਹੀਂ ਜੀ, ਆਧਾਰ ਕਾਰਡ ਨਹੀਂ ਅਸੀਂ ਮੰਨ ਸਕਦੇ।
ਹੂੰ। ਜੀ।
ਜਦ ਕਿ ਆਧਾਰ ਕਾਰਡ ਜਿਹੜਾ ਹੈ ਸਾਰੀਆਂ ਜਿੰਨੀਆਂ ਵੀ ਸਰਕਾਰ ਦੀਆਂ ਸਕੀਮਾਂ ਨੇ ਉਹਦੇ 'ਚ ਕਿਹਾ ਜਾਂਦਾ ਆਧਾਰ ਕਾਰਡ ਲਿੰਕ ਕਰੋ, ਆਧਾਰ ਕਾਰਡ ਲਿੰਕ ਕਰੋ।
ਹੂੰ। ਬਿਲਕੁਲ। ਹੂੰ।
ਤੇ ਜੇ ਤੁਸੀਂ ਆਧਾਰ ਕਾਰਡ ਨੂੰ ਨਹੀਂ ਮੰਨ ਸਕਦੇ ਤੇ ਫਿਰ ਤੁਸੀਂ ਇਹਦਾ ਮਤਲਬ ਕੁਛ ਨਾ ਕੁਛ ਗੜਬੜ ਹੈ।
ਬਿਲਕੁਲ।
ਇਸੇ ਤਰ੍ਹਾਂ ਰਾਹੁਲ ਗਾਂਧੀ ਨੇ ਕਰਨਾਟਕ ਦੇ ਦੋ ਹਲਕਿਆਂ ਦਾ ਐਨਾਲਿਸਿਸ ਕਰਕੇ ਦੱਸ ਦਿੱਤਾ ਕਿ ਇੰਨੀ ਵੋਟ ਜਿਹੜੀ ਜਾਲੀ ਹੈ, ਉਹਨਾਂ ਨੇ ਵੋਟ ਚੋਰੀ ਦਾ ਹੀ ਨਾਅਰਾ ਦੇ ਦਿੱਤਾ।
ਹੂੰ। ਬਿਲਕੁਲ। ਹੂੰ।
ਸੋ ਇੱਕ ਵੱਡਾ ਇਸ਼ੂ ਇਹ ਪੂਰੇ ਮੁਲਕ ਦੇ ਵਿੱਚ ਬਣਿਆ ਹੋਇਆ।
ਜੀ।
ਸੋ ਪੰਜਾਬ ਦੇ ਵਿੱਚ ਵੀ ਪੰਜਾਬ ਕਾਂਗਰਸ ਨੇ ਜਿਹੜੇ ਕੁਝ ਪ੍ਰੋਟੈਸਟ ਕੀਤੇ ਸੀਗੇ ਵੋਟ ਚੋਰੀ ਦੇ, ਜਿਹੜੇ ਕੇਂਦਰੀ ਉਹਨਾਂ ਦੀ ਕਾਲ ਸੀਗੀ।
ਹੂੰ ਜੀ।
ਸੋ ਪਰ ਹੁਣ ਇਹ ਪੰਜਾਬ ਦੇ ਵਿੱਚ ਕਿਉਂਕਿ ਹੜ੍ਹਾਂ ਦੇ ਵਿੱਚ ਹਰ ਕੋਈ ਹੜ੍ਹਾਂ ਦੇ ਵਿੱਚ ਇਨਵੋਲਵ ਹੋਇਆ ਹੋਇਆ, ਸੋ ਉਹਨਾਂ ਹੜ੍ਹਾਂ ਦੇ ਵਿੱਚ ਇਹ ਇੱਕ ਖਬਰ ਵੱਡੀ ਖਬਰ ਹੈ।
ਜੀ। ਹੂੰ
ਇਹਦਾ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਨੂੰ, ਪੰਜਾਬ ਦੀਆਂ ਸਮਾਜਿਕ ਤੇ ਜਿਹੜੀਆਂ ਸਵੈ ਸੇਵੀ ਜਥੇਬੰਦੀਆਂ, ਜਿਹੜੀਆਂ ਡੈਮੋਕ੍ਰੈਟਿਕ ਕਦਰਾਂ ਕੀਮਤਾਂ ਦੇ ਵਿੱਚ, ਸੰਵਿਧਾਨ ਦੇ ਵਿੱਚ ਵਿਸ਼ਵਾਸ ਰੱਖਦੀਆਂ ਔਰ ਜਿਹੜੀਆਂ ਚਾਹੁੰਦੀਆਂ ਕਿ ਇੱਕ ਨਿਰਪੱਖ ਔਰ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਜਿਹੜਾ ਹੈ ਸਾਰਾ ਪ੍ਰੋਸੈਸ ਹੋਵੇ, ਸੋ ਉਹਦੇ ਲਈ ਜ਼ਰੂਰੀ ਹੈ ਕਿ ਉਹ ਹੁਣ ਤੋਂ ਹੀ ਆਪਣਾ ਜਿਹੜਾ ਹੈ ਇੱਕ ਆਪਣਾ ਜਿਹੜਾ ਇਹ ਪ੍ਰੋਗਰਾਮ ਵੀ ਸ਼ੁਰੂ ਕਰ ਦੇਣ ਤਾਂ ਔਰ ਉਹਦੇ ਤੇ ਨਜ਼ਰ ਰੱਖਣ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਕੀ ਹੋ ਰਿਹਾ।
ਜੀ। ਹੂੰ ਹੂੰ ਜੀ। ਹੂੰ ਜੀ। ਬਿਲਕੁਲ। ਹੂੰ ਬਿਲਕੁਲ। ਜੀ। ਬਿਲਕੁਲ।
ਸੋ ਜਿਵੇਂ ਪ੍ਰਵਾਸੀ ਕਾਮਿਆਂ ਦੀਆਂ ਵੋਟਾਂ ਨੂੰ ਲੈ ਕੇ ਅੱਜ ਕੱਲ੍ਹ ਕਾਫੀ
ਹੂੰ ਜੀ।
ਵਿਵਾਦ ਚੱਲ ਰਿਹਾ, ਸੋ ਉਹ ਵੀ ਤੁਹਾਨੂੰ ਦੇਖਣ ਵਾਲੀ ਗੱਲ ਹੋਵੇਗੀ ਵੀ ਕਿਹੜੀਆਂ ਵੋਟਾਂ ਨਵੀਆਂ ਬਣ ਰਹੀਆਂ, ਕਿਹੜੀਆਂ ਵੋਟਾਂ ਕੱਟੀਆਂ ਜਾ ਰਹੀਆਂ, ਕਿਉਂਕਿ ਇਹ ਵੀ ਦੇਖਿਆ ਗਿਆ ਕਿ ਦਿੱਲੀ ਦੇ ਵਿੱਚ ਜਿਹੜੀਆਂ ਇਸ ਵਾਰ ਵੋਟਾਂ ਹੋਈਆਂ, ਉਹਦੇ ਵਿੱਚ ਇਹ ਐਗਜ਼ਾਮਪਲਾਂ ਵੀ ਮਿਲੀਆਂ ਕਿ ਇੱਕ ਦੋ ਕਮਰਿਆਂ ਦੇ ਘਰ ਦੇ ਵਿੱਚ 26 ਵੋਟਾਂ ਰਜਿਸਟਰ ਹੋਈਆਂ ਹੋਈਆਂ।
ਬਿਲਕੁਲ। ਹੂੰ ਬਿਲਕੁਲ। ਹੂੰ ਜੀ। ਹੂੰ ਬਿਲਕੁਲ।
ਠੀਕ ਹੈ ਜੀ।
ਜੀ।
ਕਿਸੇ ਇੱਕ ਐਮਪੀ ਦੇ ਸਰਵੈਂਟ ਕੁਆਟਰ ਦੇ ਉੱਤੇ ਜਿਹੜੀਆਂ 15-16 ਵੋਟਾਂ ਜਿਹੜੀਆਂ ਉਹ ਰਜਿਸਟਰ ਬਣੀਆਂ ਹੋਈਆਂ।
ਹੂੰ ਹੂੰ
ਸੋ ਇਸ ਤਰ੍ਹਾਂ ਦੀ ਜਿਹੜੀ ਇੱਕ ਪੋਲਿਟਿਕਸ ਚੱਲਦੀ ਹੈ, ਸੋ ਉਸ ਪੋਲਿਟਿਕਸ ਕਰਕੇ ਹੀ ਇਹਦਾ ਜਿਹੜਾ ਇਸ ਜਿਹੜੀ ਇੰਟੈਂਸਿਵ ਰਿਵੀਜ਼ਨ ਹੈ ਉਹਦਾ ਵਿਰੋਧ ਹੋ ਰਿਹਾ।
ਹੂੰ ਜੀ। ਜੀ। ਬਿਲਕੁਲ।
ਇਹ ਪੰਜਾਬ ਦੇ ਵਿੱਚ ਵੀ ਹੁਣ ਇਹ ਸ਼ੁਰੂ ਹੋ ਰਹੀ ਹੈ ਤੇ ਪੰਜਾਬ ਦੇ ਵਿੱਚ ਵੀ ਵੋਟਾਂ ਨੂੰ 2 ਕੁ ਸਾਲ ਬਚੇ ਆ, ਫਰਵਰੀ 27 ਦੇ ਵਿੱਚ ਵੋਟਾਂ ਹੋਣੀਆਂ ਹੈ ਨਾ।
ਹੂੰ ਜੀ। ਬਿਲਕੁਲ। ਹੂੰ
ਸੋ ਡੇਢ ਆਪਾਂ ਕਹਿ ਸਕਦੇ ਹਾਂ ਕਿ ਮੋਟਾ ਮੋਟਾ 1.5 ਕੁ ਸਾਲ ਬਚਿਆ ਹੈ ਨਾ।
ਬਿਲਕੁਲ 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 ਸਰ।
ਸੋ ਇਸ ਕਰਕੇ ਪੰਜਾਬ ਦੇ ਲਈ ਇਹ ਅਹਿਮ ਹੈ, ਇਸ ਕਰਕੇ ਔਰ ਪਾਰਟੀਆਂ ਨੂੰ ਇਹਦੇ ਬਾਰੇ ਅਵੇਅਰ ਹੋਣਾ ਜ਼ਰੂਰੀ ਹੈ।
ਹੂੰ ਜੀ। ਅੱਛਾ ਲਾਲੀ ਜੀ, ਇੱਕ ਖਬਰ ਹੋਰ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਹੜ੍ਹਾਂ ਲਈ ਇੱਕ ਇੰਡੀਅਨ ਐਡਵਰਟੀਜ਼ਮੈਂਟ ਕੋਈ ਏਜੰਸੀ ਹੈ ਜਿਹੜੀ ਪੀਐਮ ਕੇਅਰ ਲਈ ਫੰਡ ਇਕੱਠਾ ਕਰ ਰਹੀ ਹੈ, ਤੁਸੀਂ ਇਹਨੂੰ ਕਿਵੇਂ ਬਿਆਨ ਕਰੋਗੇ?
ਹਾਂ, ਦੇਖੋ, ਇਹ ਅੱਜ ਜਦੋਂ ਮੁੱਖ ਮੰਤਰੀ ਆਪਣੀ ਪ੍ਰੈਸ ਕਾਨਫਰੰਸ ਕਰ ਰਹੇ ਸੀਗੇ ਤੇ ਇੱਕ ਸਵਾਲ ਵੀ ਉਹਨਾਂ ਨੂੰ ਪੁੱਛਿਆ ਗਿਆ ਤੇ ਉਹ ਵੀ ਆਪਣੇ ਤਿਆਰੀ ਦੇ ਨਾਲ ਹੋਮਵਰਕ ਸ਼ਾਇਦ ਕਰਕੇ ਆਏ ਸੀਗੇ।
ਜੀ। ਹੂੰ ਜੀ।
ਉਹ ਇੱਕ ਪੋਸਟਰ ਲੈ ਕੇ ਆਏ ਸੀਗੇ ਜਿਹੜਾ ਕਿ ਇੰਟਰਨੈਸ਼ਨਲ ਐਡਵਰਟਾਈਜ਼ਿੰਗ ਏਜੰਸੀ ਹੈ, ਉਹਦਾ ਜਿਹੜਾ ਇੰਡੀਅਨ ਚੈਪਟਰ ਹੈ, ਉਹਨਾਂ ਇੱਕ ਵੈਬਸਾਈਟ ਦੇ ਉੱਤੇ ਪੋਸਟਰ ਪਾਇਆ ਹੋਇਆ ਜਿਹਦੇ ਰਾਹੀਂ ਉਹ ਪੰਜਾਬ ਦਾ ਡਾਟਾ ਦਿੰਦੇ ਹੋਏ, ਪੰਜਾਬ ਦੇ ਹੜ੍ਹਾਂ ਦਾ ਹਵਾਲਾ ਦਿੰਦੇ ਹੋਏ ਫੰਡ ਰੇਜ਼ ਕਰ ਰਹੇ ਆ।
ਹੂੰ ਜੀ। ਹੂੰ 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 ਜੀ।
ਪਰ ਉਹ ਫੰਡ ਰੇਜ਼ ਕਰ ਰਹੇ ਆ ਪੀਐਮ ਰਿਲੀਫ ਫੰਡ ਵਾਸਤੇ।
ਹੂੰ
ਸੋ PM relief ਫੰਡ ਵਾਲਾ ਜਿਹੜਾ ਖਾਤਾ ਹੈ, ਉਹ ਪਹਿਲਾਂ ਹੀ ਉਹਦਾ ਕਾਫੀ ਪਿਛਲੇ ਸਮੇਂ ਦੇ ਵਿੱਚ ਵਿਵਾਦ ਹੁੰਦਾ ਰਿਹਾ।
ਬਿਲਕੁਲ।
ਉਹਦਾ ਤੁਸੀਂ RTI ਰਾਹੀਂ ਵੀ ਹਿਸਾਬ ਕਿਤਾਬ ਨਹੀਂ ਮੰਗ ਸਕਦੇ। ਸੋ ਮੁੱਖ ਮੰਤਰੀ ਦਾ ਇਹ ਕਹਿਣਾ ਸੀਗਾ ਕਿ ਜੇ ਪੰਜਾਬ ਦਾ ਫੰਡ ਹੈ ਤਾਂ ਇਹ ਪੰਜਾਬ ਜਿਹੜਾ ਪੈਸਾ CM relief ਫੰਡ ਚ ਆਉਣਾ ਚਾਹੀਦਾ।
ਜੀ ਬਿਲਕੁਲ।
ਹਾਂਜੀ, ਤੇ ਜੇਕਰ ਇਹਦੇ 'ਚ ਕੋਈ ਗੜਬੜ ਹੈ ਤਾਂ ਇਹਦੀ ਜਾਂਚ ਹੋਣੀ ਚਾਹੀਦੀ ਹੈ। ਹਾਂਜੀ, ਸੋ ਪੰਜਾਬ ਦੇ ਨਾਂ ਤੇ ਕੌਣ ਪੈਸਾ ਮੰਗ ਰਿਹਾ, ਇਹ ਕਿਹੜੀ ਏਜੰਸੀ ਦੀ ਕ੍ਰੈਡੀਬਿਲਟੀ ਕੀ ਹੈ, ਕਿਸ ਲੈਵਲ ਦੀ ਇਹ ਏਜੰਸੀ ਹੈ, ਇਹਦੇ ਮਗਰ ਕੌਣ ਹੈ, ਇਹ ਗੱਲਾਂ ਜਿਹੜੀਆਂ ਸਾਫ਼ ਹੋਣੀਆਂ ਚਾਹੀਦੀਆਂ।
ਬਿਲਕੁਲ। ਜੀ। ਬਿਲਕੁਲ।
ਸੋ ਮੁੱਖ ਮੰਤਰੀ ਨੇ ਇਹਦਾ ਕਾਫੀ ਉਹਨਾਂ ਨੇ ਤਿੱਖਾ ਰਿਐਕਸ਼ਨ ਦਿੱਤਾ ਔਰ ਉਹਨਾਂ ਨੇ ਕਿਹਾ ਕਿ ਇਸ ਦੀ ਜਿਹੜੀ ਹੈ ਜਾਂਚ ਹੋਣੀ ਚਾਹੀਦੀ ਹੈ।
ਬਿਲਕੁਲ।
ਔਰ ਇਹਦੇ ਹਵਾਲੇ ਦੇ ਨਾਲ ਹੀ ਉਹਨਾਂ ਨੇ ਜਿਹੜਾ ਹੈ ਜਿਹੜੀ ਫਿਰ BJP ਤੇ ਹੈ ਉਹਨਾਂ ਨੂੰ ਹਮਲਾ ਕਰਨ ਦਾ ਇੱਕ ਮੌਕਾ ਮਿਲ ਗਿਆ।
ਜੀ। ਬਿਲਕੁਲ।
ਸੋ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੀ ਜਿਹੜੀ ਜਾਂਚ ਹੋਵੇ ਕਿ ਇਹ ਕਿਹੜੀ ਏਜੰਸੀ ਹੈ ਜਿਹੜੀ ਪੰਜਾਬ ਦੇ ਹੜ੍ਹਾਂ ਦਾ ਹਵਾਲਾ ਦੇ ਕੇ ਪੰਜਾਬ ਦੇ ਹਵਾਲੇ ਹੜ੍ਹਾਂ ਦੇ ਨਾਂ ਤੇ ਲੋਕਾਂ ਤੋਂ ਪੈਸਾ ਇਕੱਠਾ ਕਰ ਰਹੀ ਹੈ ਤੇ ਪੈਸਾ ਜਿਹੜਾ ਹੈ ਉਹ ਦਿੱਲੀ 'ਚ ਜਾ ਰਿਹਾ, ਪੰਜਾਬ 'ਚ ਨਹੀਂ ਆ ਰਿਹਾ।
ਇਕੱਠਾ ਕਰ ਰਹੀ ਹੈ ਜੀ। ਬਿਲਕੁਲ।
ਜੀ।
ਸੋ ਧੰਨਵਾਦ ਲਾਲੀ ਜੀ। ਇਹ ਸਨ ਅੱਜ ਦੇ ਖਾਸ ਮਸਲੇ। ਕੱਲ੍ਹ ਨੂੰ ਫੇਰ ਹਾਜ਼ਰ ਹੋਵਾਂਗੇ ਨਵੀਂ ਕਿਸੇ ਗੱਲਬਾਤ ਨਾਲ। ਧੰਨਵਾਦ।